ਕੈਨੇਡੀਅਨ ਖਬਰਨਾਮਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਦੋਸਤੋ, ਅੱਜ ਦੀ ਸਾਡੀ ਇੱਕ ਖਾਸ ਰਿਪੋਰਟ, ਅੰਟਾਰੀਓ ਦੇ ਵਿੱਚ ਖਾਸ ਕਰਕੇ ਹੁਣ ਪ੍ਰੀਮੀਅਰ ਡੱਗ ਫੋਰਡ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਤੇ ਇਸ ਐਲਾਨ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਬਰੈਂਪਟਨ ਦੇ ਵਿੱਚ, ਪੂਰੇ ਅੰਟਾਰੀਓ ਦੇ ਵਿੱਚ ਸ਼ਰਾਬ ਜੋ ਹੈ ਹੁਣ ਆਮ ਸਟੋਰਾਂ ਦੇ ਉੱਪਰ ਵੀ ਜਿੱਥੇ ਤੁਹਾਨੂੰ ਮਿਲੇਗੀ, ਕਾਰਨਰ ਸਟੋਰ ਤੋਂ ਲੈ ਕੇ ਗਰੋਸਰੀ ਸਟੋਰ ਦੇ ਉੱਪਰ ਤੁਸੀਂ ਹੁਣ ਸ਼ਰਾਬ ਨੂੰ ਬੜੀ ਆਸਾਨੀ ਦੇ ਨਾਲ ਲੈ ਸਕੋਗੇ। ਡੱਗ ਫੋਰਡ ਦੇ ਇਸ ਫੈਸਲੇ ਨਾਲ ਜਿੱਥੇ ਕਈ ਅ, ਸੰਸਥਾਵਾਂ ਵੱਲੋਂ ਇਸ ਦਾ ਭਾਰੀ ਵਿਰੋਧ ਕੀਤਾ ਗਿਆ, ਪਰ ਉੱਥੇ ਹੀ ਸ਼ਰਾਬ ਪੀਣ ਵਾਲੇ ਕੁਝ ਕੁ ਲੋਕ ਨੇ, ਉਹਨਾਂ ਵੱਲੋਂ ਇਸ ਫੈਸਲੇ ਦਾ ਭਰਵਾਂ ਸਵਾਗਤ ਕੀਤਾ ਗਿਆ। ਆਖਿਰ ਡੱਗ ਫੋਰਡ ਨੂੰ ਇਹ ਫੈਸਲਾ ਕਿਉਂ ਲੈਣਾ ਪਿਆ, ਦੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਅੰਟਾਰੀਓ ਦੇ ਵਿੱਚ ਐਲਕੋਹਲ ਦੀ ਵਿਕਰੀ ਨੂੰ ਕਰਿਆਨਿਆਂ ਦੇ ਸਟੋਰਾਂ ਵਿੱਚ ਵਧਾਇਆ ਜਾਵੇਗਾ ਅਤੇ ਇਸ ਗਰਮੀਆਂ ਵਿੱਚ ਸੁਵਿਧਾ ਸਟੋਰਾਂ ਤੱਕ ਫੈਲਾ ਦਿੱਤੀ ਜਾਵੇਗੀ। ਉਮੀਦ ਤੋਂ ਡੇਢ ਸਾਲ ਪਹਿਲਾਂ ਇੱਕ ਸੌਦੇ ਤੋਂ ਬਾਅਦ, ਜਿਸ ਵਿੱਚ ਅੰਟਾਰੀਓ ਸਰਕਾਰ ਨੂੰ ਬੀਅਰ ਸਟੋਰਾਂ ਨੂੰ ਦੋ ਸੌ ਪੱਚੀ ਡਾਲਰ ਮਿਲੀਅਨ ਤੱਕ ਦਾ ਮੁਨਾਫਾ ਮੁਹੱਈਆ ਕਰਵਾਇਆ ਜਾਵੇਗਾ। ਪ੍ਰੀਮੀਅਰ ਡੱਗ ਫੋਰਡ ਨੇ ਸ਼ੁੱਕਰਵਾਰ ਨੂੰ ਐਟੋਬੀਕੋ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਅਸੀਂ ਅੰਟਾਰੀਓ ਵਿੱਚ ਖਪਤਕਾਰਾਂ ਨੂੰ ਹਰ ਦੂਜੇ ਕੈਨੇਡੀਅਨ ਨੂੰ ਪਸੰਦ ਅਤੇ ਸਹੂਲਤ ਪ੍ਰਦਾਨ ਕਰਨ ਲਈ ਆਪਣੀ ਵਚਨਬੱਧਤਾ ਨੂੰ ਪੂਰਾ ਕਰ ਰਹੇ ਹਾਂ ਅਤੇ ਅਸਲ ਵਿੱਚ ਵਾਅਦਾ ਕੀਤੇ ਜੋ ਵਾਅਦੇ ਕੀਤੇ ਨੇ, ਉਹਨਾਂ ਨੂੰ ਅਸੀਂ ਪੂਰੇ ਕਰ ਰਹੇ ਹਾਂ। ਕਰਿਆਨੇ ਦੀ ਦੁਕਾਨਾਂ ਵਿੱਚ ਵਿਸਤਾਰ ਇੱਕ ਅਗਸਤ ਤੋਂ ਜਲਦੀ ਸ਼ੁਰੂ ਹੋ ਸਕਦਾ, ਜਦੋਂ ਕਿ ਕਰਿਆਨੇ ਦੀਆਂ ਗਰੋਸਰੀ ਸਟੋਰਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੁਕਾਨਾਂ ਤੇ ਪਹਿਲਾਂ ਹੀ ਲਾਇਸੈਂਸਸ਼ੁਦਾ ਜੋ ਪੀਣ ਲਈ ਤਿਆਰ ਤੇ ਪੀਣ ਵਾਲੇ ਪਦਾਰਥਾਂ ਦੇ ਨਾਲ ਨਾਲ ਬੀਅਰ ਦੇ ਵੱਡੇ ਪੈਕ ਆਕਾਰ ਵਿੱਚ ਵਿਕਰੀ ਲਈ ਸ਼ੁਰੂ ਕਰ ਦਿੱਤੇ ਜਾਣਗੇ। ਸੁਵਿਧਾ ਸੈਂਟਰ ਨੂੰ ਫਿਰ ਪੰਜ ਸਤੰਬਰ ਤੋਂ ਪਹਿਲਾਂ ਬੀਅਰ, ਸਾਈਡਰ, ਵਾਈਨ ਅਤੇ ਪੀਣ ਲਈ ਤਿਆਰ ਅ, ਕਰਨ ਵਾਲੇ ਪਦਾਰਥਾਂ ਦੀ ਵਿਕਰੀ ਲਈ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਇਕੱਤੀ ਅਕਤੂਬਰ ਤੋਂ ਸਾਰੇ ਯੋਗ ਕਰਿਆਨੇ ਅਤੇ ਵੱਡੇ box store beer, cider, wine ਅਤੇ ਪੀਣ ਅ, ਲਈ ਤਿਆਰ ਕਰਨ ਵਾਲੇ ਪਦਾਰਥ ਵੇਚਣ ਯੋਗ ਹੋਣਗੇ, ਜਿਸ ਵਿੱਚ ਵੱਡੇ ਪੈਕ ਦੇ ਆਕਾਰ ਵੀ ਸ਼ਾਮਲ ਹੋਣਗੇ। ਆਉਣ ਵਾਲੇ ਹਫ਼ਤਿਆਂ ਤੇ ਮਹੀਨਿਆਂ ਵਿੱਚ ਅੰਟਾਰੀਓ ਵਿੱਚ ਲੋਕ ਦੇਸ਼ ਭਰ ਦੇ ਬਹੁਤ ਸਾਰੇ ਕੈਨੇਡੀਅਨਾਂ ਵਾਂਗੂ ਉਹਨਾਂ ਕੋਲ ਕਾਟੇਜ ਜਾਂ ਗਰਮੀ ਵਿੱਚ ਬਾਰਬੀਕਿਊ ਕਰਦੇ ਸਮੇਂ ਬੀਅਰ ਅਤੇ ਵਾਈਨ ਦੀ ਇੱਕ ਬੋਤਲ ਨੂੰ ਜ਼ਿੰਮੇਵਾਰੀ ਨਾਲ ਸੁਵਿਧਾਜਨਕ ਢੰਗ ਨਾਲ ਖਰੀਦਣ ਦਾ ਵਿਕਲਪ ਹੋਵੇਗਾ। ਸਥਾਨਕ ਅੰਟਾਰੀਓ ਦੀ ਬਰੂਰੀਆਂ ਅਤੇ ਵਾਈਨਰੀਆਂ ਦੇ ਸਮਰੱਥ ਹੋਣ ਲਈ ਵੀ ਮੌਕੇ ਪ੍ਰਦਾਨ ਕੀਤੇ ਜਾਣਗੇ, ਫੋਰਡ ਸਰਕਾਰ ਵੱਲੋਂ ਇਹ ਗੱਲ ਆਖੀ ਗਈ ਹੈ। ਪਿਛਲੀ ਲਿਬਰਲ ਸਰਕਾਰ ਦੇ ਅਧੀਨ ਦੋ ਹਜ਼ਾਰ ਪੰਦਰਾਂ ਵਿੱਚ ਹਸਤਾਖਰ ਕੀਤੇ ਇੱਕ ਮਾਸਟਰ ਫਾਰਮ ਵਰਕ ਸਮਝੌਤੇ ਨੇ ਸੂਬੇ ਵਿੱਚ ਬੀਅਰ ਅਤੇ ਵਾਈਨ ਦੀ ਵਿਕਰੀ ਨੂੰ ਵਿਸਤ੍ਰਿਤ ਨੂੰ ਸੀਮਤ ਕਰ ਦਿੱਤਾ ਅਤੇ ਦੋ ਹਜ਼ਾਰ ਪੱਚੀ ਵਿੱਚ ਇਸ ਦੀ ਮਿਆਦ ਖਤਮ ਹੋਣ ਵਾਲੀ ਸੀ। ਸੂਬੇ ਦੀ ਸਰਕਾਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਅਲਕੋਹਲ ਦੀ ਵਿਕਰੀ ਨੂੰ ਜਲਦੀ ਵਧਾਉਣ ਲਈ ਬੀਅਰ ਸਟੋਰ ਨਾਲ ਸਮਝੌਤੇ ਦੇ ਹਿੱਸੇ ਵਜੋਂ ਇਹ ਇੱਕ ਸਥਿਰ ਤਬਦੀਲੀ ਨੂੰ ਸਮਰਥਨ ਦੇਣ ਲਈ ਅਗਲੇ ਉੱਨੀ ਮਹੀਨਿਆਂ ਵਿੱਚ ਜ਼ਰੂਰੀ ਨਿਵੇਸ਼ ਕਰਨ ਲਈ ਸਮੂਹ ਨੂੰ ਦੋ ਸੌ ਪੱਚੀ ਮਿਲੀਅਨ ਡਾਲਰ ਤੱਕ ਦੀ ਅਦਾਇਗੀ ਕਰੇਗਾ। ਖੁੱਲ੍ਹਾ ਇਹ ਰਿਵਾਇਤੀ ਬਾਜ਼ਾਰ ਹੋਵੇਗਾ। ਇਸ ਵਿੱਚ ਇਹ ਯਕੀਨੀ ਬਣਾਉਣ ਲਈ ਬਾਈ ਪੁਆਇੰਟ ਪੰਜ ਮਿਲੀਅਨ ਦਾ ਇੱਕ ਵਾਰੀ ਸ਼ੁਰੂਆਤੀ ਭੁਗਤਾਨ ਸ਼ਾਮਲ ਹੋਵੇਗਾ। ਬੀਅਰ ਸਟੋਰ ਦੀ ਸ਼ੁਰੂਆਤ ਲਾਗੂ ਕਰਨ ਦੀਆਂ ਲਾਗਤਾਂ ਨੂੰ ਪੂਰਾ ਕਰਨ ਲਈ ਲੋੜੀਂਦੇ ਫੰਡ ਨੇ। ਇਹ ਖਰਚਿਆਂ ਨੂੰ ਵੀ ਕਵਰ ਕਰੇਗਾ, ਜਿਵੇਂ ਕਿ ਹੋਰ ਆਊਟਲੈਟਸ ਤੱਕ ਪਹੁੰਚਾਉਣ ਲਈ ਟਰੱਕਾਂ ਨੂੰ ਖਰੀਦਣਾ ਵੀ ਹੋਵੇਗਾ। ਪਿਛਲੇ ਸਮਝੌਤੇ ਦੇ ਅਨੁਸਾਰ ਬੀਅਰ ਸਟੋਰਾਂ ਤੇ ਘੱਟੋ-ਘੱਟ ਦੋ ਹਜ਼ਾਰ ਇਕੱਤੀ ਤੱਕ ਰਿਟੇਲ ਬਾਰਾਂ ਅਤੇ ਰੈਸਟੋਰੈਂਟਾਂ ਨੂੰ ਬੀਅਰ ਦੀ ਵੰਡ ਕਰਨਾ ਜਾਰੀ ਰੱਖੇਗਾ। ਯੋਜਨਾ ਦੇ ਹਿੱਸੇ ਵਜੋਂ ਐਲ ਸੀ ਬੀ ਓ ਸਾਰੇ ਕਰਿਆਨੇ ਅਤੇ ਸੁਵਿਧਾ ਸਟੋਰਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੂੰ ਅਸੀਂ ਕਾਰਨਰ ਸਟੋਰ ਵੀ ਕਹਿੰਦੇ ਹਾਂ, ਨੂੰ ਐਲਕੋਹਲ ਦਾ ਵਿਸ਼ੇਸ਼ ਥੋਕ ਵਿਕਰੇਤਾ ਬਣ ਜਾਵੇਗਾ। ਦੋ ਹਜ਼ਾਰ ਛੱਬੀ ਤੱਕ ਪਰਚੂਨ ਵਿਕਰੇਤਾਵਾਂ ਲਈ ਐਲ ਸੀ ਬੀ ਓ ਮੂਲ ਪਰਚੂਨ ਕੀਮਤ ਤੋਂ ਦਸ ਪ੍ਰਤੀਸ਼ਤ ਦੀ ਛੋਟ ਲਾਗੂ ਹੋਵੇਗੀ। ਸਰਕਾਰ ਨੇ ਕਿਹਾ ਕਿ ਇਹ ਸੌਦਾ ਸੂਬੇ ਭਰ ਵਿੱਚ ਨੌਕਰੀਆਂ ਦੀ ਰੱਖਿਆ ਕਰੇਗਾ ਅਤੇ ਬੀਅਰ ਸਟੋਰਾਂ ਦੇ ਸਥਾਨਕ ਰੀਸਾਈਕਲਿੰਗ ਬੋਤਲਾਂ ਦੀ ਵਾਪਸੀ ਲਈ ਖੁੱਲ੍ਹਾ ਰੱਖੇਗਾ। ਕਈ ਸਮੂਹਾਂ ਨੇ ਸ਼ੁੱਕਰਵਾਰ ਨੂੰ ਐਲ ਸੀ ਬੀ ਓ ਨਾਲ ਸੌਦੇ ਦੀ ਨਿੰਦਾ ਵੀ ਕੀਤੀ ਹੈ। ਕੈਨੇਡਾ ਦੀ ਰਿਟੇਲ ਕੌਂਸਲ, ਜੋ ਕਿ ਬਹੁਤ ਸਾਰੀਆਂ ਵੱਡੀਆਂ ਕਰਿਆਨੇ ਦੀਆਂ ਚੇਨਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਕਿਹਾ ਕਿ ਇਹ ਬਹੁਤ ਹੀ ਨਿਰਾਸ਼ਾਜਨਕ ਫੈਸਲਾ ਲਿੱਤਾ ਗਿਆ। ਸਮੂਹ ਨੇ ਕਿਹਾ ਕਿ ਇਸ ਦੇ ਬਜਾਏ ਕਿ ਅੱਜ ਜੋ ਐਲਾਨ ਕੀਤਾ ਗਿਆ, ਉਹ ਇੱਕ ਬਹੁ ਰਾਸ਼ਟਰੀ ਬੀਅਰ ਕੰਪਨੀ ਲਈ ਇੱਕ ਪਿਆਰਾ ਸੌਦਾ ਹੋ ਸਕਦਾ, ਜੋ ਮਿਲ ਕੇ ਬੀਅਰ ਸਟੋਰ ਦੇ ਵਿੱਚ ਅਠਾਨਵੇਂ ਪਰਸੈਂਟ ਦੇ ਮਾਲਕ ਨੇ। ਇਹ ਗੱਲ ਸਮੂਹ ਵੱਲੋਂ ਕਹੀ ਗਈ ਹੈ ਕਿ ਉਹਨਾਂ ਨੂੰ ਇਸ ਵਿੱਚ ਵੱਡਾ ਫਾਇਦਾ ਹੋਵੇਗਾ। ਵੱਡੇ ਅੰਤਰਰਾਸ਼ਟਰੀ ਬਰੂਅਰਜ਼ ਅਤੇ ਟੂਟੀ ਖੋਲ੍ਹਣ ਦੀ ਸ਼ੁਰੂਆਤ ਓਨਟਾਰੀਓ ਦੇ ਟੈਕਸ ਦਾਤਾਵਾਂ ਤੋਂ ਦੋ ਸੌ ਪੱਚੀ ਮਿਲੀਅਨ ਡਾਲਰ ਦੇ ਤੋਹਫੇ ਨਾਲ ਸ਼ੁਰੂਆਤ ਹੋਵੇਗੀ, ਜਿਸ ਵਿੱਚ ਬਰੂਇੰਗ ਦਿੱਗਜਾਂ ਤੇ ਰੀਸਾਈਕਲਿੰਗ ਖਰਚਿਆਂ ਨੂੰ ਕਰਿਆਨੇ ਅਤੇ ਇਸ ਤਰ੍ਹਾਂ ਓਨਟਾਰੀਓ ਦੇ ਖਪਤਕਾਰਾਂ ਤੇ ਧੱਕਾ ਦਿੱਤਾ ਜਾ ਸਕਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਫੋਰਡ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਬੀਅਰ ਸਟੋਰ ਨੂੰ ਭੇਜੇ ਜਾ ਰਹੇ ਲੱਖਾਂ ਡਾਲਰ ਇਸ ਦੇ ਖਜ਼ਾਨੇ ਵਿੱਚ ਜਾਣਗੇ। ਫੋਰਡ ਸਰਕਾਰ ਨੇ ਕਲੀਅਰ ਕਰ ਦਿੱਤਾ ਹੈ ਕਿ ਇਹ ਸਿੱਧਾ ਬੀਅਰ ਸਟੋਰ ਤੇ ਜਾਂ ਇੱਥੇ ਇਹ ਯਕੀਨੀ ਬਣਾਉਣਾ ਹੈ ਕਿ ਬੀਅਰ ਸਟੋਰ ਦੇ ਕਰਮਚਾਰੀਆਂ ਦੀ ਸੁਰੱਖਿਆ ਕਰਦੇ ਹਾਂ, ਜੋ ਕਿ ਇਹ ਯਕੀਨੀ ਬਣਾਇਆ ਜਾ ਸਕੇ ਤੇ ਉਹ ਜਾਣਦੇ ਹਨ ਕਿ ਦੇਖਭਾਲ ਲਈ ਖਪਤ ਕਿਵੇਂ ਕੀਤੀ ਜਾਣੀ ਹੈ। ਤੇ ਫੋਰਡ ਨੇ ਕਿਹਾ ਕਿ ਅਸੀਂ ਯਕੀਨੀ ਬਣਾ ਰਹੇ ਹਾਂ ਕਿ ਇੱਕ ਇੱਕ ਪੈਸੇ ਦਾ ਆਡਿਟ ਵੀ ਕਰਨ ਜਾ ਰਹੇ ਹਾਂ। ਇਹ ਸਹੀ ਥਾਂ ਤੇ ਜਾ ਰਿਹਾ ਤੇ ਇਸ ਲਈ ਵੱਡੀਆਂ ਬਰੂਰੀਆਂ ਅਤੇ ਜੇਬਾਂ ਜਾਂ ਕਿਸੇ ਹੋਰ ਦੀ ਜੇਬ ਵਿੱਚ ਇਹ ਨਹੀਂ ਜਾ ਰਿਹਾ।
ਤੇ ਉੱਥੇ ਦੱਸ ਦਈਏ ਕਿ ਫਰੰਟ ਲਾਈਨ ਲੋਕਾਂ ਤੱਕ ਇਹ ਭੇਜਿਆ ਜਾ ਰਿਹਾ ਤੇ ਪ੍ਰੋਵਿੰਸ ਦਾ ਕਹਿਣਾ ਹੈ ਕਿ ਵਧੇਰਾ ਖੁੱਲ੍ਹਾ ਤੇ ਪ੍ਰਤੀਯੋਗੀ ਮਾਰਕੀਟ ਪਲੇਸ ਉਪਭੋਗਤਾ ਲਈ ਵਿਕਲਪ ਅਤੇ ਸਹੂਲਤ ਵਿੱਚ ਸੁਧਾਰ ਕਰੇਗਾ, ਨਾਲ ਹੀ ਸਥਾਨਕ ਕਾਰੋਬਾਰਾਂ ਲਈ ਆਰਥਿਕ ਵਿਕਾਸ ਵਿੱਚ ਸਹਾਇਤਾ ਕਰੇਗਾ। ਓਨਟਾਰੀਓ ਪਬਲਿਕ ਹੈਲਥ ਐਸੋਸੀਏਸ਼ਨ ਵਰਗੇ ਸਮੂਹ ਨੇ ਅਤੀਤ ਵਿੱਚ ਐਲਕੋਹਲ ਦੀ ਵਿਕਰੀ ਨੂੰ ਵਧਾਉਣ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਸਮੂਹ ਨੇ ਪਿਛਲੇ ਸਾਲ ਬਿਮਾਰੀਆਂ, ਮੌਤਾਂ ਅਤੇ ਸਾਡੇ ਨਾਗਰਿਕਾਂ ਲਈ ਸਮਾਜਿਕ ਨੁਕਸਾਨ ਨੂੰ ਅਟੱਲ ਨਤੀਜਿਆਂ ਦੀ ਚੇਤਾਵਨੀ ਦਿੱਤੀ ਸੀ, ਜੋ ਅੰਟਾਰੀਓ ਵਿੱਚ ਸ਼ਰਾਬ ਦੀ ਵਧੀ ਹੋਈ ਵਿਕਰੀ ਲਈ ਖਪਤਕਾਰਾਂ ਨਾਲ ਜੁੜਿਆ ਹੋਵੇਗਾ। ਸੈਂਟਰ ਫਾਰ ਐਡਿਕਸ਼ਨ ਅਤੇ ਮੈਂਟਲ ਹੈਲਥ ਨੇ ਸ਼ੁੱਕਰਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਸੂਬੇ ਦੇ ਇਸ ਕਦਮ ਨੂੰ ਨਿਰਾਸ਼ਾਜਨਕ ਦੱਸਿਆ ਤੇ ਸ਼ਰਾਬ ਦੀ ਵੱਧਦੀ ਉਪਲਬਧਤਾ, ਜਿਸ ਵਿੱਚ ਨਸ਼ਾਖੋਰੀ, ਘਰੇਲੂ ਹਿੰਸਾ ਤੇ ਸ਼ਰਾਬ ਪੀ ਕੇ ਗੱਡੀ ਚਲਾਉਣਾ ਸ਼ਾਮਲ ਹੈ, ਇਸ ਨਾਲ ਜੁੜੇ ਕਈ ਸਿਹਤ ਅਤੇ ਸਮਾਜਿਕ ਨੁਕਸਾਨ ਸੂਚੀਬੱਧ ਨੇ। ਸੋ ਇਹ ਸੀ ਅੱਜ ਦੀ ਸਾਡੀ ਖਾਸ ਰਿਪੋਰਟ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਤੁਸੀਂ ਦੇਖਦੇ ਰਹੋ ਆਜ ਨਿਊਜ਼ ਵਾਲਾ YouTube channel.